ਧੂਸੀ ਬੰਨ੍ਹ ਦੇ ਅੰਦਰ ਪੈਂਦਾ 2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ, ਜਿਹੜੀ ਧੂਸੀ ਬੰਨ੍ਹ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025?
ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲ ਲਈ ਹੈ, ਕਿਸੇ ਚੋਰ ਕੋਲ ਨਹੀਂ ਲਈ। ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ?
ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾ ਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। ਮਿਸਟਰ ਬਾਜਵਾ, ਖੜ੍ਹ ਜਾ ਇੱਕ ਮਿੰਟ।
ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ।
ਚੁੱਪ ਕਰੋ।
1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲ ਪੈਸੇ ਲੈਂਦਾ ਹੈ।
ਪਲੀਜ਼, ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਐਕਸਾਈਜ਼ ਮਿਨਿਸਟਰ 1.25 ਕਰੋੜ ਰੁਪਈਆ।
ਚਲੋ।
ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲ ਲਈ ਹੈ, ਕਿਸੇ ਚੋਰ ਕੋਲ ਨਹੀਂ ਲਈ। ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ, 30-32 ਡਿਸਟਿਲਰੀਆਂ ਕੋਲ, ਸਰ ਮੇਰੀ ਸੁਣੋ, 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ।
1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲ ਖਾਂਦਾ।
ਬੈਠੋ, ਬੈਠੋ ਜੀ। ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਆਪਸ ਵਿੱਚ ਨਾ ਬਣਾਓ।
ਝੂਠ ਦੇ ਕੋਈ ਹੁਣ ਕੁਝ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ।
ਮਿਸਟਰ ਬਾਜਵਾ, ਮਿਸਟਰ ਬਾਜਵਾ, 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੀ ਜਾਂਦੇ ਯਾਰ, ਹੈਂ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਧੂਸੀ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋਕ, ਤੁਸੀਂ ਬਰਬਾਦ ਬਰਬਾਦ ਕੀਤਾ ਗਾ।
ਚਲੋ ਬੈਠੋ ਜੀ। ਬੈਠੋ, ਬੈਠੋ, ਬੈਠੋ।
ਝੂਠ ਬੋਲਣ ਤੋਂ ਸਿਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ ਔਰ ਸਿਰਫ
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਤੱਥ ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ। ਤਾਂ
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਹਾਂ।
ਠੀਕ ਹੈ ਜੀ।
ਕੋਲੇ ਨੇਗੇ।
ਬੈਠੋ ਜੀ।
ਰਾਣਾ ਜੀ, ਆਹ ਲੈ ਲਓ ਕਾਗਜ਼। 1 ਕਰੋੜ 18 ਲੱਖ ਰੁਪਈਆ, 1 ਕਰੋੜ 18 ਲੱਖ ਰੁਪਈਆ।
ਮੰਤਰੀ ਜੀ, ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬੜਾਵਾਲੀ। ਗੁਰਪ੍ਰੀਤ, ਬੋਲੋ ਜੀ, ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ।
ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲ ਲਈ ਹੈ, ਕਿਸੇ ਚੋਰ ਕੋਲ ਨਹੀਂ ਲਈ। ਨੰਬਰ 1, ਜੇ ਕਿਸੇ ਤੁਸੀਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਈ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ, 30-32 ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, ਇੱਕ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ।
ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋ ਖਾਂਦਾ।
ਬੈਠੋ, ਬੈਠੋ, ਹੋ ਗਈ। ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਆਪਸ ਵਿੱਚ ਨਾ ਬਣਾਓ।
ਝੂਠ ਦੇ ਕੋਈ ਹੁਣ ਕੁਝ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ।
ਮਿਸਟਰ ਬਾਜਵਾ, ਮਿਸਟਰ ਬਾਜਵਾ, 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੀ ਜਾਂਦੇ ਯਾਰ, ਹੈਂ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋਕ, ਤੁਸੀਂ ਬਰਬਾਦ ਬਰਬਾਦ ਕੀਤਾ ਗਾ।
ਚਲੋ ਬੈਠੋ ਜੀ। ਬੈਠੋ, ਬੈਠੋ, ਬੈਠੋ।
ਝੂਠ ਬੋਲਣ ਤੋਂ ਸਿਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ ਤਾਂ
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਹਾਂ।
ਠੀਕ ਹੈ ਜੀ।
ਕੋਲੇ ਨੇਗੇ।
ਬੈਠੋ ਜੀ।
ਰਾਣਾ ਜੀ, ਆਹ ਲੈ ਲਓ ਕਾਗਜ਼। 1 ਕਰੋੜ 18 ਲੱਖ ਰੁਪਈਆ, 1 ਕਰੋੜ 18 ਲੱਖ ਰੁਪਈਆ।
ਮੰਤਰੀ ਜੀ, ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬੜਾਵਾਲੀ। ਗੁਰਪ੍ਰੀਤ, ਬੋਲੋ ਜੀ, ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ।